ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਸੰਬੰਧਿਤ ਵਿਭਾਗ ਵੀ ਹੁਣ ਐਕਸ਼ਨ ਮੋਡ ਤੇ ਨਜ਼ਰ ਆ ਰਹੇ ਨੇ। ਪੰਜਾਬ ਦੇ food supply ਮੰਤਰੀ ਲਾਲ ਚੰਦ ਕਟਾਰੂ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਵਿੱਚ ਜਾ ਕੇ ਸਾਫ਼ ਸਫਾਈ ਦੀ ਅਤੇ ਹੋਰ ਪ੍ਰਬੰਧ ਦੀ ਚੈਕਿੰਗ ਆਪ ਕਰ ਰਹੇ ਨੇ। ਇਸੇ ਚੈਕਿੰਗ ਦੀ ਮੁਹਿੰਮ ਦੇ ਤਹਿਤ ਹੀ ਮੰਤਰੀ ਲਾਲ ਚੰਦ ਕਟਾਰੂ ਅੱਜ ਤਰਨ ਤਾਰਨ ਦੀ ਦਾਣਾ ਮੰਡੀ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਮੰਡੀ ਦੇ ਸਾਫ਼ ਸਫਾਈ ਅਤੇ ਹੋਰ ਉਚਿਤ ਪ੍ਰਬੰਧਾਂ ਦੀ ਚੈਕਿੰਗ ਕੀਤੀ। ਉੱਥੇ ਹੀ ਕਿਸਾਨਾਂ ਵੱਲੋਂ ਲਾਲ ਚੰਦ ਕਟਾਰੂ ਜੀ ਦੇ ਨਾਲ ਆਪਣੀਆਂ ਮੁਸ਼ਕਲਾਂ ਵੀ ਸਾਂਝੀਆਂ ਕੀਤੀਆਂ ਗਈਆਂ। ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨ ਦੇ ਨਾਲ-ਨਾਲ ਲਾਲ ਚੰਦ ਕਟਾਰੂ ਨੇ ਮੰਡੀਆਂ ਵਿੱਚ ਇਸ ਵਾਰੀ ਹੋ ਰਹੀ ਖਰੀਦੋ ਫਰੋਖਤ ਬਾਰੇ ਕਿਹਾ ਕਿ ਪਹਿਲਾਂ ਜਦੋਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਖਰੀਦੋ ਫਰੋਖਤ ਹੁੰਦੀ ਸੀ ਤਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਸੀ, ਪਰ ਇਸ ਵਾਰ ਕਿਸਾਨਾਂ ਦੀਆਂ ਮੁਸ਼ਕਲਾਂ ਘਟੀਆਂ ਨਜ਼ਰ ਆ ਰਹੀਆਂ ਨੇ ਤੇ ਇਹ ਸਭ ਆਮ ਆਦਮੀ ਪਾਰਟੀ ਦੇ ਪੰਜਾਬ ਵਿੱਚ ਸੱਤਾ ਤੇ ਹੋਣ ਕਰਕੇ ਹੋਇਆ।
ਬਹੁਤ ਹੀ ਚੰਗਾ ਲੱਗਿਆ ਜੀ। ਮੈਂ ਅੱਜ ਸਵੇਰ ਦਾ ਮਾਝੇ ਦੀਆਂ ਮੰਡੀਆਂ 'ਚ ਫਿਰ ਰਿਹਾ, ਗੁਰਦਾਸਪੁਰ ਤੋਂ ਸ਼ੁਰੂ ਕੀਤਾ ਸੀਗਾ, ਬਟਾਲੇ ਦੇ ਅੰਦਰ, ਹੁਣ ਰਈਏ ਤੋਂ ਬਾਅਦ ਅਸੀਂ ਜੰਡਿਆਲੇ ਗੁਰੂ ਚ ਆਏ, ਇਹ ਤੋਂ ਬਾਅਦ ਤਰਨ ਤਾਰਨ ਦੇ ਵਿੱਚ ਜਾਣਾ। ਸੋ ਪੈਡੀ ਦੀ ਪ੍ਰੋਕਿਉਰਮੈਂਟ ਦਾ ਜਿਹੜਾ ਪੰਜਾਬ ਦੇ ਅੰਦਰ ਸੀਜ਼ਨ ਚੱਲ ਰਿਹਾ, ਪੰਜਾਬ ਦੀ ਇਕੋਨਮੀ ਦਾ ਬਹੁਤ ਵੱਡਾ ਬੇਸ ਜਿਹੜਾ ਹੈ ਸਾਡਾ ਇਹ ਪੈਡੀ ਦਾ ਸੀਜ਼ਨ ਹੈਗਾ ਆ। ਸੋ ਇਹਦੇ ਨਾਲ ਲੱਖਾਂ ਲੋਕ ਜੁੜੇ ਆ, ਨਾ ਕੇਵਲ ਕਿਸਾਨ ਜੁੜਿਆ, ਸਾਡਾ ਮਿਲਰ ਜੁੜਿਆ, ਸਾਡਾ ਆੜ੍ਹਤੀ ਜੁੜਿਆ, ਸਾਡਾ ਮਜ਼ਦੂਰ ਵੀ ਜੁੜਿਆ। ਸੋ ਇਸ ਕਰਕੇ ਇਸ ਸੀਜ਼ਨ ਨੂੰ ਚੰਗੀ ਤਰ੍ਹਾਂ ਨੇਪਰੇ ਚਾੜਨਾ, ਜਿਹੜੀਆਂ ਮੰਡੀ ਦੇ ਅੰਦਰ ਕੋਈ ਮੁਸ਼ਕਲਾਂ ਨੇ, ਮੈਂ ਕੱਲੀ ਕੱਲੀ ਮੰਡੀ 'ਚ ਜਾ ਰਿਹਾ ਆ। ਹੁਣ ਤੱਕ ਇਹ ਮੇਰਾ 19ਵਾਂ ਜ਼ਿਲ੍ਹਾ ਆ, 18ਵਾਂ ਜ਼ਿਲ੍ਹਾ ਆ ਜਿੱਥੇ ਅੱਜ ਤੱਕ ਮੈਂ ਪਹਿਲੀ ਤਰੀਕ ਤੋਂ ਬਾਅਦ ਜਾ ਰਿਹਾ, ਤੇ ਅਜੇ ਹੋਰ ਜਾਣਾ ਜਦੋਂ ਤੱਕ ਸੀਜ਼ਨ ਮਤਲਬ ਇਹ ਆਪਣਾ ਚੱਲਣਾ। ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਜਿਹਨੂੰ ਅਸੀਂ ਰੰਗਲਾ ਪੰਜਾਬ ਬਣਾਉਣ ਦਾ, ਜਿਉਂਦਾ ਜਾਗਦਾ ਪੰਜਾਬ ਬਣਾਉਣ ਦਾ ਸੁਪਨਾ ਮੁੱਖ ਮੰਤਰੀ ਜੀ ਨੇ ਲਿਆ, ਉਹਦੇ ਲਈ ਜ਼ਰੂਰੀ ਆ ਵੀ ਜਿਹੜੀਆਂ ਲੋਕਾਂ ਦੀਆਂ ਆਸਾਂ ਉਮੀਦਾਂ ਨੇ, ਲੋਕਾਂ ਦੇ ਸਵਾਲ ਨੇ, ਉਹ ਸੁਣੇ ਜਾਣ ਲੋਕਾਂ 'ਚ ਜਾ ਕੇ ਤੇ ਉਹਦਾ ਸਰਕਾਰ ਵੱਲੋਂ ਕੋਈ ਸਬਸਟੀਟਿਊਟ ਬਣੇ, ਕੋਈ ਹੱਲ ਕੱਢਿਆ ਜਾਵੇ। ਸੋ ਪ੍ਰੋਕਿਉਰਮੈਂਟ ਦਾ ਸੀਜ਼ਨ ਆ, ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਗੱਲ ਕਹਿਣ ਲੱਗੇ ਹਾਂ। ਹੁਣ ਤੱਕ ਨਿਵੇਕਲੀਆਂ ਗੱਲਾਂ ਪੰਜਾਬ ਦੇ ਇਤਿਹਾਸ 'ਚ ਵਾਪਰੀਆਂ ਨੇ, 4 ਘੰਟਿਆਂ ਦੇ ਵਿੱਚ ਉਹਦੇ ਖਾਤੇ 'ਚ ਪੈਸੇ ਪਾ ਰਹੇ ਆ। ਸੋ ਇਸ ਕਰਕੇ ਪੰਜਾਬ ਦੇ ਅੰਦਰ ਹੁਣ ਤੱਕ 1943 ਕਰੋੜ ਰੁਪਈਆ ਜਿਹੜਾ ਆ ਉਹ ਅਸੀਂ ਕਿਸਾਨ ਦੇ ਖਾਤਿਆਂ 'ਚ ਜਿਹੜੀ ਉਹਦੀ ਜਿਣਸ ਦਾ ਬਣਦਾ ਸੀਗਾ ਉਹ ਪਾਇਆ। ਸੋ ਪੰਜਾਬ ਬਿਲਕੁਲ ਲੰਬੀਆਂ ਪਟਾਂਗਾਂ ਮਾਨਯੋਗ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਪੰਜਾਬ ਲਈ ਪੁੱਟੀਆਂ ਜਾ ਰਹੀਆਂ। ਸੋ ਮੰਡੀ ਦੇ ਵਿੱਚ ਅੱਜ ਮੈਂ ਇੱਥੇ ਆਇਆ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਲੋਕਾਂ ਨੂੰ ਨਾ ਆਵੇ, ਕਿਸਾਨ ਦਾ ਕੱਲਾ ਕੱਲਾ ਦਾਣਾ ਚੱਕਾਂਗੇ, ਇਹ ਮਾਨ ਸਾਹਿਬ ਦੀ ਗਰੰਟੀ ਆ। ਇਹਦੇ ਲਈ ਅਸੀਂ ਕੰਮ ਕਰ ਰਹੇ ਹਾਂ ਸਾਰੇ। ਇੱਕੋ ਹੀ ਬੇਨਤੀ ਕਰਨੀ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਤੁਸੀਂ ਲੋਕਾਂ ਕੋਲ ਸਾਡੀ ਗੱਲ, ਲੋਕਾਂ ਦੀ ਗੱਲ ਮਤਲਬ ਸਾਡੇ ਕੋਲ ਲੈ ਕੇ ਆਉਂਦੇ ਹੋ। ਇੱਕੇ ਸਾਡੀ ਹੰਬਲ ਰਿਕੁਐਸਟ ਹੈ ਕਿਸਾਨ ਨੂੰ ਵੀ ਉਹ ਫਸਲ ਨੂੰ ਥੋੜ੍ਹਾ ਜਿਹਾ ਬਣਾ ਕੇ ਲੈ ਕੇ ਆਉਣ ਮੰਡੀ 'ਚ, ਤਾਂ ਜੋ ਇੱਥੇ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਸੋ ਇਹਦੇ ਲਈ ਅਸੀਂ ਲਗਾਤਾਰ ਵਰਕ ਕਰ ਰਹੇ ਹਾਂ।
ਜੰਡਿਆਲਾ ਹਲਕਾ ਦੇ ਵਿੱਚ ਕਈ ਸੈਲਰ ਮਿਲਰਾਂ ਨੂੰ ਤੇ ਕਈ ਕਿਸਾਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹਨਾਂ ਦੇ ਵਾਸਤੇ ਕੀ ਕੀਤਾ ਜਾ ਰਿਹਾ?
ਜੋ ਵੀ ਮੁਸ਼ਕਲ ਹੈਗੀ ਆ, ਲੋਕ ਸਿੱਧੇ ਸਾਡੇ ਨਾਲ ਗੱਲ ਕਰ ਸਕਦੇ ਨੇ। ਸਾਡੇ ਮਾਨਯੋਗ ਆਪਣਾ ਮੰਤਰੀ ਸਾਹਿਬ ਭਜਨ ਸਿੰਘ ਜੀ, ਅੱਜ ਭੈਣ ਜੀ ਮੇਰੇ ਨਾਲ ਆਏ ਨੇ, ਐਮਐਲਏ ਆਪਣੇ ਟੋਂਗ ਸਾਹਿਬ ਮੇਰੇ ਨਾਲ ਆਏ ਨੇ, ਤਮਾਮ ਅਧਿਕਾਰੀ ਸਾਹਿਬਾਨ। ਜਿੱਥੇ ਵੀ ਕੋਈ ਸਵਾਲ ਹੈਗਾ, ਮਸਲਾ ਸਾਡੇ ਨਾਲ ਚ ਲਿਆਂਦਾ ਜਾਵੇ। ਮਤਲਬ ਅਸੀਂ ਲੋਕਾਂ ਦੁਆਰਾ ਚੁਣੇ ਗਏ ਆ, ਲੋਕਾਂ ਚੋਂ ਆਏ ਆ ਤੇ ਲੋਕਾਂ ਲਈ ਕੰਮ ਕਰਨਾ। ਸੋ ਜਿੱਥੇ ਕਿਤੇ ਸਾਨੂੰ ਕੋਈ ਆਉਂਦੀ ਹੈ ਦਿੱਕਤ, ਅਸੀਂ ਉੱਥੇ ਲਗਾਤਾਰ। ਬੜਾ ਚੰਗਾ ਜੀ। ਮੈਂ ਲਗਭਗ ਪਹਿਲੀ ਤੋਂ ਪੰਜਾਬ ਦੇ ਅੰਦਰ ਜਿਹੜਾ ਪੈਡੀ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਆ ਸ਼ੁਰੂ ਹੈ। ਰਾਜਪੁਰੇ ਤੋਂ ਇਹਦੀ ਇਨਾਗੁਰੇਸ਼ਨ ਕਰਕੇ ਤੁਰੇ ਸਾਂ ਔਰ ਅੱਜ ਲਗਭਗ ਮੇਰਾ 18ਵਾਂ ਜ਼ਿਲ੍ਹਾ ਪੰਜਾਬ ਦੇ ਵਿੱਚ। ਮੈਂ ਖੁਦ ਕੱਲੀ ਕੱਲੀ ਮੰਡੀ 'ਚ ਜਾ ਰਿਹਾ ਔਰ ਜਾ ਕੇ ਉੱਥੇ ਜਿਹੜੀਆਂ ਸਮੱਸਿਆਵਾਂ ਨੇ ਉਹ ਸੁਣਦੇ ਵੀ ਹਾਂ, ਉਹਦਾ ਹੱਲ ਵੀ ਕਰਦੇ ਹਾਂ। ਸੋ ਅੱਜ ਮੈਂ ਰਈਆ ਮੰਡੀ 'ਚ ਆਇਆ, ਇਸ ਤੋਂ ਪਹਿਲੋਂ ਗੁਰਦਾਸਪੁਰ ਤੇ ਬਟਾਲਾ ਮੰਡੀ 'ਚ ਹੋ ਕੇ ਰਈਏ ਤੋਂ ਬਾਅਦ ਜੰਡਿਆਲਾ ਗੁਰੂ ਤੇ ਤਰਨ ਤਾਰਨ ਜਾਣਾ। ਸੋ ਬਹੁਤ ਹੀ ਸਮੂਥਲੀ ਸਾਡਾ ਕੰਮ ਜਿਹੜਾ ਪੰਜਾਬ 'ਚ ਚੱਲ ਰਿਹਾ। ਲਗਭਗ 18.5 ਲੱਖ ਮੀਟ੍ਰਿਕ ਟਨ ਜਿਹੜੀ ਹੈ ਪੰਜਾਬ ਦੀ ਮੰਡੀਆਂ ਦੇ ਵਿੱਚ ਉਹ ਝੋਨਾ ਆ ਚੁੱਕਿਆ ਤੇ ਖੁਸ਼ੀ ਇਸ ਗੱਲ ਦੀ ਹੈ ਕਿ 17.5 ਲੱਖ ਜਿਹੜੀ ਪੈਡੀ ਹੈ, ਝੋਨਾ, ਉਹ ਪੰਜਾਬ ਦੀ ਮੰਡੀਆਂ ਤੋਂ ਚੱਕਿਆ ਗਿਆ। ਸੋ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ 'ਚ ਹੋਇਆ ਕਿ 12 ਵਜੇ ਕਿਸਾਨ ਦੀ ਢੇਰੀ ਤੋਲ ਰਹੇ ਆ ਤੇ 1 ਵਜੇ ਉਹਦੇ ਖਾਤੇ 'ਚ ਪੈਸੇ ਪੈ ਰਹੇ ਆ, ਉਹ ਮਤਲਬ 4 ਵਜੇ ਮਹਿਜ 4 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਆ ਉਹ ਅਦਾਇਗੀ ਕਿਸਾਨ ਨੂੰ ਕੀਤੀ ਜਾ ਰਹੀ ਆ। ਸੋ ਲਗਭਗ 1943 ਕਰੋੜ ਰੁਪਈਆ ਕਿਸਾਨਾਂ ਦੇ ਖਾਤੇ 'ਚ ਜਾ ਚੁੱਕਿਆ ਤੇ 7.5 ਲੱਖ ਮੀਟ੍ਰਿਕ ਟਨ ਦੀ ਅਸੀਂ ਇਹਦੀ ਲਿਫਟਿੰਗ ਕਰ ਚੁੱਕੇ ਹਾਂ ਹੁਣ ਤੱਕ। ਸੋ ਲਗਾਤਾਰ ਜਿਉਂ-ਜਿਉਂ ਸੀਜ਼ਨ ਪੀਕ ਤੇ ਜਾ ਰਿਹਾ, ਕਿਸਾਨ ਜਿਹੜੀ ਆਪਣੀ ਜਿਣਸ ਲੈ ਕੇ ਆ ਰਿਹਾ ਮੰਡੀ ਦੇ ਅੰਦਰ, ਅਸੀਂ ਉਹਨੂੰ ਇੱਕੋ ਹੀ ਬੇਨਤੀ ਕਰ ਰਹੇ ਹਾਂ। ਵੈਸੇ ਤਾਂ ਸਾਡਾ ਮਾਨਯੋਗ ਮੁੱਖ ਮੰਤਰੀ ਜੀ ਨੇ ਬੜਾ ਸਪਸ਼ਟ ਕਿਹਾ ਵੀ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀਆਂ 'ਚੋਂ ਚੱਕਾਂਗੇ, ਇਹ ਸਾਡੀ ਡਿਊਟੀ ਆ, ਪੰਜਾਬ ਦੇ ਲੋਕਾਂ ਲਈ ਆ। ਪਰ ਇੱਕ ਸਾਡੀ ਹੰਬਲ ਰਿਕੁਐਸਟ ਆ ਪੰਜਾਬ ਦੇ ਕਿਸਾਨਾਂ ਨੂੰ ਵੀ ਜਿਣਸ ਲਿਆਉਣ ਲੱਗਿਆ ਕਾਹਲੀ ਨਾ ਕੀਤੀ ਜਾਵੇ, ਥੋੜ੍ਹਾ ਸਵਾਰ ਕੇ ਉਹਨੂੰ ਮੰਡੀ 'ਚ ਲਿਆਂਦਾ ਜਾਵੇ ਤਾਂ ਜੋ ਇੱਥੇ ਆ ਕੇ ਕਿਸੇ ਕਿਸਮ ਦਾ ਉਹ ਸਮਾਂ ਉਹਦਾ ਨਾ ਲੱਗੇ। ਸੋ ਇਸ ਕਰਕੇ ਬਹੁਤ ਸਮੂਥਲੀ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਇਹ ਸਾਡਾ ਸੀਜ਼ਨ ਚੱਲ ਰਿਹਾ। ਮੈਨੂੰ ਆਸ ਹੈ, ਉਮੀਦ ਹੈ ਵੀ ਇਸ ਵਾਰ ਜਿਹੜਾ ਇੰਟਰਨੈਸ਼ਨਲ ਸਿਨੈਰੀਓ ਬਣਿਆ ਆ, ਉਹਦੇ ਅਕਾਰਡਿੰਗ ਨਾ ਕੇਵਲ ਕਿਸਾਨਾਂ ਲਈ ਬਲਕਿ ਸਾਡੇ ਮਿਲਰਸ ਲਈ, ਸਾਡੇ ਆੜ੍ਹਤੀਆਂ ਲਈ, ਮਜ਼ਦੂਰਾਂ ਲਈ ਇਹ ਜਿਹੜਾ ਸੀਜ਼ਨ ਬਹੁਤ ਖੂਬਸੂਰਤ ਰਹੇਗਾ। ਸੋ ਮੈਂ ਆਸ ਉਮੀਦ ਕਰਦਾ ਜਿਉਂਦਾ ਜਾਗਦਾ ਪੰਜਾਬ ਬਣਾਉਣ ਦਾ, ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮੁੱਖ ਮੰਤਰੀ ਜੀ ਦਾ ਸੰਕਲਪ ਹੈਗਾ, ਉਹ ਅਸੀਂ ਸਾਰਿਆਂ ਨੇ ਰਲ ਕੇ ਪੂਰਾ ਕਰਨਾ। ਸੋ ਇਕੱਲੇ ਇਕੱਲੇ ਇਸ਼ੂ ਦੇ ਉੱਤੇ ਪੰਜਾਬ ਦੇ ਜਿਹੜੇ ਆ ਉਹਦੇ ਉੱਤੇ ਅਸੀਂ ਸਰਕਾਰ ਕੰਮ ਕਰ ਰਹੀ ਹੈ। ਸੋ ਅੱਜ ਮੈਂ ਕੇਵਲ ਇੱਥੇ ਪ੍ਰੋਕਿਉਰਮੈਂਟ ਲਈ ਆਇਆ, ਮੈਨੂੰ ਖੁਸ਼ੀ ਆ, ਬੜਾ ਸ਼ਾਨਦਾਰ ਇੱਥੇ ਜਿਹੜਾ ਆ ਉਹ ਪ੍ਰਬੰਧ ਹੈਗਾ ਆ। ਸਾਡੇ ਐਸਡੀਐਮ, ਸਾਡੇ ਡੀਐਫਐਸਸੀ ਅੰਮ੍ਰਿਤਸਰ ਔਰ ਤਮਾਮ ਜਿਹੜੇ ਸਾਡੇ ਸਮਸਤ ਅਧਿਕਾਰੀ ਸਾਹਿਬਾਨ ਨੇ, ਉਹ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ।